ਤਾਂ ਮੇਰੇ ਕੋਲ ਟਾਈਮ ਨਹੀਂ, ਆਪਾਂ ਅਗਲੇ ਨੂੰ ਚੱਲਾਂਗੇ।
ਫੇਰ ਪਤਾ ਕੀ ਹੋਊਗਾ?
ਹੂੰ।
ਜੇ ਮੈਂ ਹੁੰਦਾ ਫਿਰ ਬਚਦੇ ਤੁਸੀਂ ਮੇਰੇ ਤੋਂ ਫੇਰ ਵੀ ਨਹੀਂ, ਫਿਰ ਮੈਂ ਤੁਹਾਡੀ ਵੀਡੀਓ ਪਾ ਕੇ ਕਰੂੰ ਵੀ ਅਸੀਂ ਇੰਨੀ ਤਿਆਰੀ ਕਰੀ ਸੀ, ਮੇਰੇ ਮਾਮਾ ਮਾਮੀ ਆਉਣਗੇ, ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਟਾਈਮ ਤੇ ਜਵਾਬ ਦੇ ਗਏ। ਲੋਕਾਂ ਨੂੰ ਵੀ ਪਤਾ ਲੱਗੂ ਵੀ ਗਰੀਬ ਮਾਰੀ ਕਰੀ।
ਉਹੀ ਤਾਂ ਫਿਰ ਮੈਨੂੰ ਪਤਾ ਹੀ ਹੈ, ਤਾਂ ਹੀ ਤਾਂ ਮੈਂ ਕਹਿ ਰਹੀ ਹਾਂ, ਫਿਰ ਮੈਨੂੰ ਪਤਾ ਹੀ ਹੈ ਹੁਣ ਤੇਰਾ ਕੰਮ ਹੀ ਇਹੀ ਹੈ।
ਲੋਕਾਂ ਨੂੰ ਵੀ ਪਤਾ ਲੱਗੂ ਵੀ ਤੁਸੀਂ ਗਰੀਬਾਂ ਨਾਲ ਗਰੀਬ ਮਾਰੀ ਕਰੀ।
ਹੂੰ, ਜ਼ਰੂਰ।
ਬਸ ਹੁਣ ਠੀਕ ਹੈ, ਤੁਸੀਂ ਬਸ ਆ ਜਾਓ, ਛੋਲੇ ਭਿਉਂ ਕੇ ਰੱਖਾਂਗੇ, ਪੂਰੀਆਂ ਬਣਾਉਣੀਆਂ ਨੇ।
ਚੰਗਾ।
ਛੋਲੇ ਪੂਰੀਆਂ
ਛੋਲੇ ਪੂਰੀਆਂ ਬਣਾ ਲਾਂਗੇ।
ਕਿ ਚੌਲ ਬਣਾਉਣੇ ਨੇ? ਚੌਲ ਮੇਰੇ ਬੰਦ ਨੇ।
ਨਾ, ਬਸ ਮੈਂ ਨਹੀਂ ਖਾਣੀ ਹੈ।
ਕੀ?
ਚਲ।
ਹਾਂ, ਸਹੀ ਗੱਲ ਹੈ, ਉਹ ਤਾਂ ਮੇਰੇ ਵੈਸੇ ਵੀ ਡਾਕਟਰ ਨੇ ਬੰਦ ਕਰ ਰੱਖੇ ਨੇ।
ਹਾਂ, ਤੇਰੀਆਂ ਤਾਂ ਪੂਰੀਆਂ ਵੀ ਬੰਦ ਨੇ, ਫਿਰ ਅਸੀਂ ਖਾਵਾਂਗੇ।
ਉਹ ਹਾਂ ਸੱਚ, ਚੱਲ ਤੁਸੀਂ ਖਾ ਲਿਓ।
ਨਾ ਤੈਨੂੰ ਦੇਸੀ ਘਿਓ ਚ ਬਣਾ ਕੇ ਦੇ ਦੂੰਗੀ।
ਚੱਲ ਰਹਿਣ ਦੇ ਬਸ, ਫੇਰ ਨੀ ਆਪਾਂ ਕੁਝ ਵੀ ਬਣਾਉਂਦੇ।
ਨਾ, ਫਿਰ ਵੀ ਮੇਰੇ ਤਲੀ ਹੋਈ ਤਾਂ ਬਣਨੀ।
ਫਿਰ ਤੇਰਾ ਤਾਂ ਬਣਦਾ ਸੀ, ਨੀ ਕੁਝ ਵੀ ਖਾਂਦੇ ਫਿਰ।
ਨਾ ਨਾ, ਲੈ ਫਿਰ ਤੁਹਾਡਾ ਥੋੜੂ ਬੰਦ ਹੈਗਾ, ਮੇਰੇ ਪਿੱਛੇ ਤੁਸੀਂ ਭੁੱਖੇ ਥੋੜੂ ਮਰਨਾ ਹੈ। ਆਪਾਂ ਹੁਣ ਤਾਂ ਹੀ ਤਾਂ ਬਸ ਅੰਮ੍ਰਿਤਸਰ ਜਾ ਕੇ ਰਾਹ 'ਚ ਆਪਾਂ ਖਾਵਾਂਗੇ ਜ਼ਰੂਰ ਭਟੂਰੇ। ਉੱਥੇ ਮੈਂ ਫਿਰ 2 ਦਿਨ ਦਵਾਈ ਲੈਂਦੀ ਨਹੀਂ ਨਾ।
ਠੀਕ ਹੈ। ਠੀਕ ਹੈ।
ਬਸ ਫਿਰ ਅੱਗੇ ਜੇ ਕੋਈ ਕੁਛ ਐਵੇਂ ਦਾ ਹੋ ਗਿਆ, ਫਿਰ ਤੁਸੀਂ ਸਾਂਭ ਲਿਓ।
ਕਾਹਨੂੰ ਹੋਵੇ ਕੁਛ ਐਵੇਂ ਦਾ।
ਹੁਣ ਮੈਂ ਤਾਂ ਜਾਣ ਤੋਂ ਹੀ ਮਾਮੀ ਦਿਲ ਜਿਹਾ ਘਟੀ ਜਾਂਦਾ, ਪਤਾ ਨਹੀਂ ਕਿਉਂ। ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਹਾਏ ਮੈਂ ਟ੍ਰੇਨ ਚੜ੍ਹ ਜੂ।
ਉਹ ਹੀ ਲੱਗਦਾ ਹੈਗਾ, ਖਾਸਾ ਟਾਈਮ ਹੋ ਗਿਆ ਨਾ ਹੁਣ ਕਿਤੇ ਬਾਹਰ ਨੀ ਨਿਕਲਦੀ ਤੂੰ।
ਹਾਂ, ਖਾਸਾ ਟਾਈਮ ਕੇ ਖਾਸੇ ਸਾਲ ਹੀ ਹੋ ਗਏ।
ਆ ਫਿਰ ਉਹੀ ਕਹਿ ਰਹੀ ਹਾਂ।
ਬਸ ਉਹ ਸਾਂਭ ਲਿਓ ਤੁਸੀਂ।
ਠੀਕ ਹੈ।
ਬਸ ਫਿਰ ਤੁਹਾਡੇ ਸਿਰ ਹੈ ਇਹ ਕੰਮ ਮੇਰੇ ਵਾਲਾ।
ਚੰਗਾ।
ਮੈਂ ਤਾਂ ਬਸ ਆਪਦੀ ਸਲਾਹ ਬਣਾ ਰੱਖੀ ਵੀ ਹਾਂ ਮੈਂ ਤਾਂ ਜਾਣਾ ਹੈ।
ਠੀਕ।
ਚਲੋ ਠੀਕ ਹੈ, ਫਿਰ ਮੈਂ ਕੰਮ ਕਰਾਂ ਇੰਨੇ, ਕਿਉਂਕਿ ਉੱਪਰ ਫਿਰ ਬੱਦਲ ਚੜਿਆ ਆ ਰਿਹਾ।
ਚਲ। ਹਾਂ, ਸਾਡੇ ਤਾਂ ਮਾਰੇ ਧੁੱਪ ਨਿਕਲ ਰਹੀ ਹੈ। ਕਰਦੀ ਕੀ ਲੱਛਣ ਹੈ।
ਤੁਹਾਡੇ ਤੁਹਾਡੇ ਵੀ ਹੋ ਰਹੇ ਬੱਦਲ?
ਹੋਰ ਹੁਣ ਕਦੋਂ ਦੀ ਤਾਂ ਰੋਈ ਜਾਂਦੀ ਆ ਵੀ ਸਾਡੇ ਵੀ ਬੱਦਲਵਾਈ ਹੋ ਰਹੀ ਆ ਭਾਈ।
ਅੱਛਾ ਚਲੋ ਲਾ ਲਓ ਕੱਪੜੇ ਵਗੈਰਾ ਤੁਸੀਂ ਵੀ, ਸਾਡੇ ਵੀ ਸਾਰੇ
ਮੈਂ ਤਾਂ ਲਾ ਲਿਆਈ ਕੱਪੜੇ ਕੁੱਪੜੇ।
ਕੱਪੜੇ ਦਰੀਆਂ ਸਾਰਾ ਕੁਝ ਸਾਡਾ ਬਾਹਰ ਹੀ ਹੈ।
ਮੈਂ ਤਾਂ ਨਿਬੇੜ ਤੇ ਸਾਰੇ ਕੰਮ। ਮੈਂ ਤਾਂ ਲਾ ਲਿਆਈ ਪਹਿਲਾਂ ਹੀ ਜਦੋਂ ਬੱਦਲਵਾਈ ਹੋ ਗਈ।
ਚਲੋ ਵਧੀਆ ਰਹੇ ਦੋਸਤੋ।
ਚੱਲ ਚੰਗਾ, ਕਰ ਲੋ।
ਠੀਕ ਹੈ ਮੈਮ, ਠੀਕ।
ਤਾਂ ਹੀ ਮਾਮੀ ਨੇ ਵਿਚਾਰੀ ਨੇ ਕਿਹਾ ਵੀ ਮੈਂ ਚੌਲ ਚੂਲ ਖਾਂਦੀ।
ਹਾਂ, ਨਹੀਂ ਤਾਂ ਹਰ ਵਾਰੀ ਕਹਿ ਦਿੰਦੀ ਚੱਲ ਚੌਲ ਹੀ ਬਣਾ ਲਓ।
ਚੱਲ ਪੂਰੀਆਂ ਵਧੀਆ ਚੀਜ਼ ਨੇ। ਹਾਏ ਆਪਾਂ ਜਾਵਾਂਗੇ ਜਾਵਾਂਗੇ ਕਈ ਸਾਲਾਂ ਤੋਂ ਬਾਅਦ। ਮੈਂ ਤਾਂ ਘਰੋਂ ਬਾਹਰ ਜਾਊਂ, ਮੈਨੂੰ ਤਾਂ ਐਂ ਹੋ ਰਿਹਾ। ਉਹ ਕਿਹੜਾ ਟਾਈਮ ਹੋਊ ਜਦੋਂ ਮੈਂ ਟ੍ਰੇਨ ਦੇ ਵਿੱਚ ਬਹਿ ਜੂੰ ਤੇ ਟ੍ਰੇਨ ਚੱਲੂ ਤੇ ਮੈਨੂੰ ਐਂ ਦਿਖੂ ਵੀ ਜਾਈ ਜਾ ਰਹੀ ਅੱਗੇ ਜਾਈ ਜਾ, ਦਰਖਤ ਪਿੱਛੇ ਰਹੀ ਜਾਂਦੇ ਨੇ।
ਹਾਂ, ਵੀਡੀਓ ਬਣਾਈ ਉੱਥੇ।
ਪਹਿਲਾਂ ਮੰਮੀ ਆਹੀ ਕਰਿਆ ਕਰਦੀ, ਮੈਂ ਛੋਟੇ ਹੁੰਦੇ ਸੋਚਿਆ ਕਰਦੀ ਵੀ ਦਰਖਤ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵੀ, ਪਰ ਬੱਸ ਦੇ ਵਿੱਚ ਬਹਿ ਕੇ ਦਰਖਤ ਭੱਜਣ ਕਿਵੇਂ ਲੱਗ ਜਾਂਦੇ ਨੇ, ਐਵੇਂ ਪਤਾ ਨਹੀਂ ਹੈਗਾ ਵੀ ਬੱਸ ਭੱਜ ਰਹੀ ਆ, ਆਈਂ ਦੇਖੀ ਜਾਂਦੇ ਹੁੰਦੇ, ਉਹ ਗਿਆ ਪਿੱਛੇ, ਉਹ ਰਹਿ ਗਿਆ ਪਿੱਛੇ।
ਦੂਜੀ ਜਗ੍ਹਾ ਕਿਵੇਂ ਜਾਂਦੇ ਨੇ?
ਹੁਣ ਵੀ ਐਂ ਹੋ ਰਿਹਾ ਮੈਨੂੰ ਤਾਂ ਇੰਨੇ ਸਾਲਾਂ ਬਾਅਦ ਵੀ ਦਰਖਤ ਭੱਜਦੇ ਦੇਖਾਂ ਮੈਂ। ਮੈਂ ਰੁਕ ਗਈ ਜਾਣੋ ਸਾਰੇ ਦਰਖਤ ਵੀ ਰੁਕ ਗਏ।
ਹਾਂ, ਇਹੀ ਲੱਗਦਾ ਤੈਨੂੰ ਤਾਂ। ਜਦੋਂ ਹੁਣ ਦੁਬਾਰੇ ਬਹਿ ਗਈ ਟ੍ਰੇਨ 'ਚ ਫੇਰ ਤੈਨੂੰ ਐਂ ਲੱਗੂਗਾ ਵੀ ਦਰਖਤ ਫੇਰ ਭੱਜ ਲਏ।
ਬੱਦਲ ਜੇ ਹੋ ਰਹੇ ਨੇ, ਮੀਂਹ ਤਾਂ ਆਊਗਾ।
ਹਾਂ।
ਲੱਗਦਾ ਹੈ ਨਾ ਮੀਂਹ ਵਾਲਾ ਮੌਸਮ। ਔਰ ਤੂੰ ਹੋਰ ਦੇਖ, ਠੰਡ ਜਮਾ ਨਹੀਂ ਲੱਗੀ, ਗਰਮੀ ਜਾਂਦੀ ਹੈ।
ਹੋਰ ਲੈ ਕੱਪੜੇ ਚ ਤਾਂ ਹੀ ਆਉਂਦਾ ਹੁੰਦਾ ਬੱਦਲ, ਜਦੋਂ ਗਰਮੈਸ਼ ਹੋ ਜਾਂਦੀ ਹੈ ਬੱਦਲਾਂ ਦੀ।
ਹੈਂ?
ਹਾਂ, ਠੰਡ ਉਦੋਂ ਹੁੰਦੀ ਹੈ ਜਦੋਂ ਹਵਾ ਚੱਲ ਪਈ।
ਸਹੀ ਹੈ। ਹੁਣ ਜੇ ਮੀਂਹ ਪੈ ਗਿਆ, ਮੀਂਹ ਤੋਂ ਬਾਅਦ ਫਿਰ ਕੀ ਹੋਊ, ਗਰਮੀ ਕਿ ਠੰਡ?
ਇੱਕ ਦਿਨ ਠੰਡ ਹੋਊਗੀ, ਫਿਰ ਗਰਮੀ ਹੋ ਜੂਗੀ। ਧੁੱਪ ਕੱਢੂਗਾ ਐਨ ਕਰੜੀ ਰੱਬ।
ਅੱਗ ਵਾਲਾ ਮੌਸਮ, ਆਏ ਹਾਏ, ਸਭ ਤੋਂ ਗੰਦਾ ਮੌਸਮ।
ਹੋਰ।
ਮੱਖੀਆਂ, ਮੱਛਰ,
ਭਰਿੰਡਾਂ ਦੇਖ, ਭਰਿੰਡਾਂ ਆ ਵੀ ਗਈਆਂ। ਕੱਲ ਮੰਜੇ ਤੇ ਬੈਠੀ ਸੀ ਭਰਿੰਡ, ਪਤਾ ਨਹੀਂ ਕਿਹੜੇ ਛੱਤ ਤੇ।
ਮੱਖੀਆਂ, ਮੱਛਰ, ਤੂੰ ਐ ਦੇਖੀ।
ਹਾਂ।
ਬਾਹਰ ਆਇਆ ਕਰਾਂਗੇ, ਵਿਹੜੇ 'ਚ ਮੱਖੀਆਂ ਹੀ ਮੱਖੀਆਂ।
ਕਿੰਨਾ
ਅੰਦਰ ਜਾਇਆ ਕਰਾਂਗੇ, ਅੰਦਰ ਮੱਛਰ ਹੀ ਮੱਛਰ।
ਜੀ ਜੰਤੂ ਹੋ ਜਾਂਦਾ ਹੈਗਾ।
ਔਰ ਫਿਰ ਉੱਪਰ ਦੀ ਸਭ ਤੋਂ ਗੰਦਾ ਸਿਸਟਮ ਇਹ ਲੱਗਦਾ ਬਾਈ, ਚੱਕੀ ਰੱਖੋ ਬਾਲਟੀਆਂ, ਚੱਕੀ ਰੱਖੋ ਬੱਠਲ ਪਾਣੀ ਵਾਲੇ, ਕਦੇ ਛੱਤਾਂ ਚੋਣ ਲੱਗੀਆਂ, ਕਦੇ ਬਾਹਰ ਵਿਹੜਾ ਪਾਣੀ ਦਾ ਭਰ ਗਿਆ। ਬਸ ਆਹੀ ਕਰਦਿਆਂ ਦੀ ਗਰਮੀ ਨਿਕਲ ਜਾਂਦੀ ਹੈ।
ਤਾਂ ਹੀ ਤਾਂ ਗਰਮੀ ਵਾਲਾ ਜਮੀ ਗੰਦਾ ਲੱਗਦਾ ਮੌਸਮ।
ਅੱਜ ਮੇਰੀ ਬੈਸਟ ਫਰੈਂਡ ਆਈ ਨਹੀਂ।
ਆਏ ਤੀ।
ਖੇਡਣ ਮਿਲਣ।
ਆਏ ਤਾਂ ਹੈਗੇ ਤੀ, ਮੁੜ ਗਏ।
ਹੈਂ?
ਹਾਂ, ਇੱਕ ਆਇਆ ਤੀ।
ਮੈਨੂੰ ਤਾਂ ਮਿਲੇ ਵੀ ਨਹੀਂ।
ਇੱਕ ਆਇਆ ਤੀ, ਦੂਜਾ ਨਹੀਂ ਆਇਆ। ਫਿਰ ਕਹਿੰਦਾ ਉਹ ਨਹਾਉਣ ਲੱਗ ਰਿਹਾ, ਕਹਿੰਦਾ ਮੈਂ ਉਹਨੂੰ ਵੀ ਲਿਆਵਾਂ ਕਹਿੰਦਾ।
ਹਾਂ, ਮੇਰੇ ਕੋਲ ਨਹੀਂ ਆਏ ਹੈਗੇ।
ਤੇ
ਤੂੰ ਮੈਨੂੰ ਇੱਕ ਗੱਲ ਦੱਸ ਮੰਮੀ। ਮੇਰੇ ਪੋਨੀ ਕਰੀ ਹੋਈ ਸੋਹਣੀ ਲੱਗਦੀ ਹੈ ਕਿ ਖੁੱਲੇ ਵਾਲ ਸੋਹਣੇ ਲੱਗਦੇ ਨੇ, ਕਿ ਗੁੱਤ ਸੋਹਣੀ ਲੱਗਦੀ ਹੈ, ਕਿ ਜੂੜਾ?
ਤੇਰੇ ਤਾਂ ਸਾਰਾ ਹੀ ਕੁਛ ਸੋਹਣਾ ਲੱਗਦਾ ਹੈਗਾ।
ਹਾਂ ਤਾਂ ਤੂੰ
ਲੰਬੇ ਲੰਬੇ ਵਾਲ ਨੇ ਨਾ, ਭਾਰੀ ਭਾਰੀ, ਜੂੜਾ ਵੀ ਇੰਨਾ ਸੋਹਣਾ ਬਣ ਜਾਂਦਾ ਹੈਗਾ। ਪੋਨੀ ਵੀ ਖੁੱਲੇ ਜਮੀ ਸੋਹਣੇ ਲੱਗਦੇ ਨੇ।
ਹੁਣ ਤੂੰ ਦੇਖ, ਜਿਵੇਂ ਹੁਣ ਚੁੰਨੀ ਹੈ, ਇਹਨੂੰ ਮੈਂ ਜਿਵੇਂ ਆਏ ਸਿਰ ਤੇ ਲੈ ਲਿਆ, ਐਂ ਵੱਧ ਸੋਹਣੀ ਲੱਗਦੀ ਹੁੰਦੀ ਹੈ ਕਿ ਮੈਂ ਐਵੇਂ ਵੀ ਮਤਲਬ ਸਿੱਧੇ ਤਰੀਕੇ ਨਾਲ ਲੈ ਲਈ, ਐਵੇਂ ਸੋਹਣੀ ਲੱਗਦੀ ਹੁੰਦੀ ਹੈ।
ਹਾਂ। ਹਾਂ। ਸਿਰ ਤੇ ਵੱਧ ਸੋਹਣੀ ਲੱਗਦੀ ਹੈ।
ਹਨਾ, ਇਹ ਤਾਂ ਹਾਂ, ਮੈਨੂੰ ਵੀ ਚੁੰਨੀ ਨਾ ਜਦੋਂ ਵੀ ਮੈਂ ਲੈਂਦੀ ਹੁੰਦੀ, ਮੈਨੂੰ ਚੁੰਨੀ ਜ਼ਿਆਦਾ ਸਿਰ 'ਤੇ ਹੀ ਵਧੀਆ ਲੱਗਦੀ ਹੈ।
ਹਾਂ।
ਮੈਂ ਸੋਚਦੀ ਹੁੰਦੀ ਕਈ ਵਾਰ, ਊਂ ਸਟਾਈਲ ਸਟੂਇਲ ਜੇ ਤਾਂ ਮੈਂ ਵੀ ਕਰ ਲੈਂਦੀ ਕਈ ਵਾਰ ਚੁੰਨੀ ਦੇ, ਪਰ ਮੈਂ ਨਾ ਫਿਰ ਵੀ ਸੋਚਦੀ ਵੀ ਕੁੜੀਆਂ ਗਲ ਜਿਹੇ 'ਚ ਪਾ ਕੇ ਕਿਵੇਂ ਫਿਰੀ ਜਾਂਦੀਆਂ ਹੁੰਦੀਆਂ।
ਕਿੰਨੀ ਸੋਹਣੀ ਲੱਗਦੀ ਹੈ ਨਾ।
ਹਾਂ, ਐਵੇਂ ਹੀ ਚੁੰਨੀ ਘੈਂਟ ਲੱਗਦੀ ਹੁੰਦੀ ਹੈ ਨਾ। ਐਂ
ਹਾਂ, ਇਹ ਸੋਹਣੀ ਲੱਗਦੀ ਹੈ, ਹਾਂ।
ਵਾਹ, ਇਹ ਚੁੰਨੀਆਂ ਦੂਜੀਆਂ ਹੁੰਦੀਆਂ ਨੇ, ਇਹ ਖੜਦੀਆਂ ਘੱਟ ਹੁੰਦੀਆਂ ਨੇ। ਜੇ ਖੜਨ ਜੇ ਵਾਲੀ ਚੁੰਨੀ ਲਵੇ ਨਾ, ਬਾਹਲੀ ਸੋਹਣੀ ਲੱਗਦੀ ਹੈ ਸਿਰ ਤੇ।
ਸਿਰ ਤੇ ਚੁੰਨੀ ਲੈ ਕੇ ਵਧੀਆ ਪੰਜਾਬਣ ਕੁੜੀ ਲੱਗਦੀ ਹੈ। ਹਾਂ।
ਲੈ ਮੰਮੀ, ਮੈਂ ਸਟੈਂਡ ਤੇ ਖੜੀ ਹੋ ਕੇ ਦਿਖਾਵਾਂ?
ਹਾਂ।
ਲਿਆ ਚੱਕ ਕੇ ਫਿਰ ਤੂੰ ਚੁੰਨੀ ਤਾਂ ਲਾਉਣੀ ਪਊ। ਫਿਰ ਚੁੰਨੀ ਲੈ ਕੇ ਨਹੀਂ ਮੈਥੋਂ ਉੱਠਿਆ ਜਾਣਾ, ਕਿਉਂਕਿ ਕਈ ਵਾਰ ਮੈਂ ਚੁੰਨੀ 'ਚ ਉਲਝ ਜਾਂਦੀ ਹਾਂ।
ਹਾਂ, ਕੋਈ ਨਾ, ਲਾ ਦੇ ਚੁੰਨੀ ਤਾਂ।
ਤਾਂ ਕਰ ਹੁਣ ਮੈਂ ਚੱਲ ਕੇ ਦਿਖਾਉਂਦੀ ਹਾਂ।
ਬੋਚ ਕੇ ਬੋਚ ਕੇ ਜੇ ਉੱਠ ਜਾ। ਲਵੇ ਜੇ ਲਾ ਲੈ ਸਟੈਂਡ।
ਬਾਹਾਂ ਕੰਬਣ ਲੱਗ ਜਾਂਦੀਆਂ।
ਹੋਰ। ਉੱਠ ਗਿਆ ਬਾਈ ਮੇਰਾ ਸ਼ੇਰ ਪੁੱਤ।
ਵਾਓ, ਐਵੇਂ ਉੱਠ ਕੇ ਕਿੰਨਾ ਵਧੀਆ ਲੱਗਦਾ ਹੈ ਨਾ।
ਹੋਰ।
ਮੰਮੀ, ਮੈਂ ਤੂੰ ਕਈ ਵਾਰ ਕਹਿੰਦੀ ਹੁੰਦੀ ਹੈ ਮੈਨੂੰ ਵੀ ਸਟੈਂਡ ਤੇ ਗੇੜਾ ਕੱਢਿਆ ਕਰ, ਸਟੈਂਡ ਤੇ ਗੇੜਾ ਕੱਢਿਆ ਕਰ।
ਹਾਂ।
ਸਟੈਂਡ ਤੇ ਮੈਂ ਗੇੜਾ ਪਤਾ ਕਿਉਂ ਨਹੀਂ ਕੱਢਦੀ?
ਹੂੰ।
ਕਿਉਂਕਿ ਜੇ ਮੈਂ ਸਟੈਂਡ ਤੇ ਚੱਲਦੀ ਚੱਲਦੀ ਮੈਂ ਇਕੱਲੀ ਡਿੱਗ ਜਾਵਾਂ, ਉਹਦਾ ਫਿਰ ਮੈਨੂੰ ਮਜ਼ਾ ਨਹੀਂ ਆਉਂਦਾ ਗਾ ਜਦ ਮੈਂ ਤੈਨੂੰ ਲੈ ਕੇ।
ਹੂੰ। ਅੱਛਾ।
ਅੱਜ ਨਾ ਕੱਪੜਿਆਂ ਦਾ ਭੰਡਾਰ ਕਿੰਨਾ ਲੱਗਿਆ ਪਿਆ, ਤਾਰਾਂ ਤੇ ਕੱਪੜੇ, ਮੰਜਿਆਂ ਤੇ ਕੱਪੜੇ, ਬੈੱਡ ਤੇ ਕੱਪੜੇ। ਹਾਏ ਹਾਏ, ਐਂ ਲੱਗਦਾ ਜਣੋ ਸਾਰੀ ਦੁਨੀਆ ਦੇ ਕੱਪੜੇ ਆਪਣੇ ਘਰੇ ਡਿੱਗ ਰਹੇ ਹੁੰਦੇ ਨੇ।
ਧੋਤੇ ਨੇ ਸਾਰੇ, ਹੁਣ ਤੈਅ ਮਾਰਾਂਗੇ।
ਹੈਂ,
ਸਾਰੇ ਧੋਤੇ ਨੇ, ਮੈਂ ਕਿਹਾ ਹੁਣ ਤੈਅ ਮਾਰਾਂਗੇ।
ਇੰਨਾ ਕੁ ਤੁਰ ਕੇ ਵੀ ਤਾਂ ਚੜ ਜਾਂਦਾ ਮੇਰੇ ਤਾਂ।
ਹਾਏ। ਸੋ ਸਾਰੇ ਜਣੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਤੇ ਵੀ ਇੱਕ ਕਦਾ ਮੈਂ ਨਹੀਂ ਆਉਂਦੀ, ਇੱਕਦਮ ਮੈਂ ਨਹੀਂ ਮੈਨੂੰ ਬੋਲਣ ਨਹੀਂ, ਮੈਂ ਕ ਮੰਗਾਉਂਗੀ ਮੈਂ ਵੀ। ਸਾਰੇ ਜਣੇ ਮੈਂ ਸੇ ਤੋਂ ਬੋਲਦੀ, ਸਾਰੇ ਜਣੇ ਵੀਡੀਓ ਇੱਕਦਮ ਮੈਂ ਬਾਰ ਬਾਰ ਸਾਰੇ ਜਣੇ ਵੀਡੀਓ ਨੂੰ
ਇਹ ਕਹਿੰਦੀ ਮੈਂ ਕਹੂੰਗੀ, ਕਹਿੰਦੀ ਜਿਹੜਾ ਕੁਛ ਕਹਿਣਾ।
ਇੱਕਦਮ ਮੈਂ ਕਦੀ ਬਹੁਤ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਸਟ ਤੱਕ ਵੇਖਣੀ ਸਭ ਦਾ ਦਿਲ thank you. ਤੂੰ ਮੈਂ ਦੇਖ, ਮੈਂ ਲੈ ਕੇ ਆਉਂਗੀ ਮੈਂ ਜਲਦੀ ਹੋ। ਸੋ ਸਾਰੇ ਜਣੇ ਚਲੋ ਠੀਕ ਆ, ਬਾਏ। ਹੁਣ ਤਾਂ ਮੈਂ ਵੀਡੀਓ ਨੂੰ ਐਂਡ ਹੀ ਕਰ ਦਵਾਂ।